ਹਲਕਾ ਫਤਿਹਗੜ ਚੂੜੀਆਂ ਤੇ ਵੱਖ-ਵੱਖ ਪਿੰਡਾਂ ਦੇ ਕਾਂਗਰਸੀ ਪੰਚਾਂ ਤੇ ਸਰਪੰਚਾਂ ਤੇ ਰੱਦ ਕੀਤੇ ਗਏ ਕਾਗਜ਼। ਪੰਚਾਂ ਤੇ ਸਰਪੰਚਾਂ ਦਾ ਆਰਓ ਵਿਰੁੱਧ ਫੁੱਟਿਆ ਗੁੱਸਾ, ਆਮ ਆਦਮੀ ਪਾਰਟੀ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦੱਸਿਆ ਜ਼ਿੰਮੇਵਾਰ। ਹਲਕਾ ਫਤਿਹਗੜ੍ਹ ਚੂੜੀਆਂ ਦੇ ਕਾਂਗਰਸੀ ਪੰਚਾਂ ਅਤੇ ਸਰਪੰਚਾਂ ਦੇ ਵੱਡੀ ਗਿਣਤੀ ਵਿੱਚ ਕਾਗਜ਼ ਰੱਦ ਕੀਤੇ ਗਏ ਹਨ, ਜਿਸ ਨੂੰ ਲੈ ਕੇ ਪੰਚਾਂ ਸਰਪੰਚਾਂ ਦਾ ਆਰਓ ਵਿਰੁੱਧ ਗੁੱਸਾ ਫੁੱਟਿਆ ਹੈ। ਇਸ ਮੌਕੇ ਅੱਜ ਵੱਖ-ਵੱਖ ਸੈਂਟਰਾਂ ਤੇ ਇਕੱਠੇ ਹੋ ਕੇ ਪੰਚਾਂ ਅਤੇ ਸਰਪੰਚਾਂ ਨੇ ਆਰਓ ਵਿਰੁੱਧ ਜੰਮ ਕੇ ਭੜਾਸ ਕੱਢੀ। ਉਹਨਾਂ ਨੇ ਕਿਹਾ ਕਿ ਉਹਨਾਂ ਤੇ ਜਾਣਬੁੱਝ ਕੇ ਸਿਆਸੀ ਦਬਾਅ ਅਧੀਨ ਕਾਗਜ਼ ਰੱਦ ਕੀਤੇ ਗਏ ਹਨ ਅਤੇ ਉਹਨਾਂ ਨੇ ਕਥਿਤ ਤੌਰ ਤੇ ਆਰਓ ਉੱਪਰ ਦੋਸ਼ ਲਗਾਇਆ ਕਿ ਉਹਨਾਂ ਵੱਲੋਂ ਸਾਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਕਾਗਜ਼ ਕਿਉਂ ਰੱਦ ਕੀਤੇ ਗਏ ਹਨ। ਉਹਨਾਂ ਨੂੰ ਇਸ ਦਾ ਰੀਜ਼ਨ ਨਹੀਂ ਦੱਸਿਆ ਜਾ ਰਿਹਾ, ਜਿਸ ਤੋਂ ਸਿੱਧਾ ਸਾਬਤ ਹੁੰਦਾ ਹੈ ਕਿ ਸਿਆਸੀ ਦਬਾਅ ਅਧੀਨ ਉਹਨਾਂ ਦੇ ਕਾਗਜ਼ ਜਾਣਬੁੱਝ ਕੇ ਰੱਦ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਅਗਰ ਉਹਨਾਂ ਦੀ ਸੁਣਵਾਈ ਨਾ ਹੋਈ ਤਾਂ ਉਹ ਵੱਡੀ ਪੱਧਰ ਤੇ ਰੋਸ ਧਰਨੇ ਅਤੇ ਮੁਜ਼ਾਹਰੇ ਕਰਨਗੇ ਅਤੇ ਹਾਈ ਕੋਰਟ ਅਤੇ ਸੁਪਰੀਮ ਕੋਰਟ ਤੱਕ ਆਪਣੀ ਆਵਾਜ਼ ਉਠਾਉਣਗੇ। ਇਸ ਸੰਬੰਧ ਵਿੱਚ ਕਾਂਗਰਸੀ ਪੰਚ ਅਤੇ ਸਰਪੰਚ ਆਰਓ ਨੂੰ ਮਿਲੇ, ਪਰ ਉਹਨਾਂ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ ਅਤੇ ਬਾਅਦ ਵਿੱਚ ਇਹ ਸਾਰੇ ਹੀ ਪੰਚ ਸਰਪੰਚ ਐਸਡੀਐਮ ਨੂੰ ਵੀ ਮਿਲੇ, ਜਿਨ੍ਹਾਂ ਨੇ ਆਪਣਾ ਪੱਲਾ ਝਾੜਦਿਆਂ ਹੋਇਆਂ ਏਡੀਸੀ ਕੋਲ ਜਾਣ ਲਈ ਕਿਹਾ। ਇਸ ਸੰਬੰਧੀ ਨਗਰ ਕੌਂਸਲ ਦਫ਼ਤਰ 'ਚ ਬੈਠੇ ਆਰਓ ਨੇ ਕਿਹਾ ਕਿ ਉਹ ਅੱਜ ਕਾਗਜ਼ ਵਾਪਸੀ ਦੇ ਕੰਮਾਂ 'ਚ ਰੁੱਝੇ ਹਨ, ਇਸ ਲਈ ਉਹ ਅੱਜ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਹਨ ਉਹਨਾਂ ਦਾ ਰੀਜਨ ਨਹੀਂ ਦੱਸ ਸਕਦੇ।
ਸਰਪੰਚੀ ਦੇ ਦੋਵੇਂ ਕਾਗਜ਼ਾਂ ਦੇ ਦੋਵੇਂ ਫਾਈਲਾਂ ਰੱਦ ਕਰਤੀਆਂ ਨਾ।
ਕਿਹੜਾ ਕਿਹੜੀ ਪਾਰਟੀ ਤੁਹਾਡੀ?
ਸਾਡੀ ਕਾਂਗਰਸ ਪਾਰਟੀ।
ਅੱਛਾ, ਤੁਹਾਡੇ ਸਰਪੰਚ ਦੇ ਜਿਹੜੇ ਉਮੀਦਵਾਰ ਦੇ ਕਾਗਜ਼ ਰਿਜੈਕਟ ਹੋ ਗਏ ਤੇ ਮੈਂਬਰ
ਦੋਵੇਂ ਰਿਜੈਕਟ ਕਰਤੇ ਨੇ ਜੀ। ਇੱਕ ਇੱਕ ਮੈਂਬਰ ਦੇ ਰੱਦ ਕਰਤੇ ਆ ਜੀ।
ਬਲਾਕ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੱਖ-ਵੱਖ ਜੋ ਆਰਓ ਸੈਂਟਰ ਬਣਾਏ ਗਏ ਸਨ, ਉਸ ਵਿੱਚ ਵੱਡੀ ਗਿਣਤੀ ਵਿੱਚ ਕਾਂਗਰਸ ਦੇ ਜਿਹੜੇ ਸਰਪੰਚ ਅਤੇ ਪੰਚ ਆ, ਉਹਨਾਂ ਦੇ ਕਾਗਜ਼ ਰੱਦ ਹੋਏ ਨੇ ਅਤੇ ਉਹਨਾਂ ਵੱਲੋਂ ਇਹ ਇਤਰਾਜ਼ ਜਤਾਇਆ ਜਾ ਰਿਹਾ ਕਿ ਉਹਨਾਂ ਨੂੰ ਸਿਆਸੀ ਦਬਾਅ ਅ- ਅਧੀਨ ਉਹਨਾਂ ਦੇ ਜਿਹੜੇ ਕਾਗਜ਼ ਨੇ ਉਹ ਰੱਦ ਕੀਤੇ ਗਏ ਨੇ ਅਤੇ ਉਹ ਅੱਜ ਵੱਖ-ਵੱਖ ਸੈਂਟਰਾਂ 'ਚ ਜਿਹੜੇ ਆਰਓ ਰਿਟਰਨਿੰਗ ਅਫਸਰ ਨੇ ਉਹਨਾਂ ਨੂੰ ਆਪਣਾ ਐਪਲੀਕੇਸ਼ਨਾਂ ਦੇਣ ਆਏ ਨੇ ਕਿ ਉਹਨਾਂ ਨੂੰ ਕਾਰਨ ਦੱਸਿਆ ਜਾਵੇ ਕਿ ਉਹਨਾਂ ਦੇ ਜਿਹੜੇ ਕਾਗਜ਼ ਨੇ ਕਿਸ ਕਾਰਨ ਕਰਕੇ ਅ, ਰੱਦ ਕੀਤੇ ਗਏ। ਗੱਲਬਾਤ ਕਰਦੇ ਵੱਖ-ਵੱਖ ਪੰਚਾਂ ਸਰਪੰਚਾਂ ਨਾਲ।
ਸਰ, ਅਸੀਂ ਨਾ ਅ, ਸਰਪੰਚੀ ਦੇ ਕਾਗਜ਼ ਭਰੇ ਆ ਵੱਖ-ਵੱਖ ਪਿੰਡਾਂ ਦੇ ਤੇ ਇਹ ਜਿਹੜੇ ਇਹਨਾਂ ਕਾਗਜ਼ ਜਿਹੜੇ ਰੱਦ ਕਰ ਦਿੱਤੇ ਆ ਤੇ ਅਸੀਂ ਰੀਜਨ ਵੀ ਮੰਗਦੇ ਆ ਵੀ ਕੀ ਰਾਜੀ ਕੀਤਾ, ਵੀ ਕਾਹਦੇ ਵਾਸਤੇ ਸਾਨੂੰ ਰੱਦ ਕੀਤਾ ਵਾ, ਕੀ ਰਿਜੈਕਸ਼ਨ ਲਾਇਆ। ਸਾਨੂੰ ਕੋਈ ਵੀ ਜਿਹੜਾ ਆਰਓ ਨਾ ਤੇ ਉਹ ਦੇ ਰਿਹਾ, ਐਪਲੀਕੇਸ਼ਨ ਅਸੀਂ ਦਿੱਤੀਆਂ ਵਾ, ਨਾ ਸਾਡੇ ਕੋਈ ਐਪਲੀਕੇਸ਼ਨ ਲੈ ਰਿਹਾ ਵੀ ਸਾਡੇ ਕਾਹਦੇ ਵਾਸਤੇ ਰੱਦ ਕੀਤੇ ਆ। ਇਹਨਾਂ ਬੁਖਲਾਹਟ ਦੇ ਵਿੱਚ ਆਣ ਕੇ ਸਰਕਾਰ ਨੇ ਤੇ ਜਿਹੜੇ ਆਰਓ ਆ, ਇਹਨਾਂ ਜਿਹੜੇ ਆ ਸਾਡੇ ਕਾਗਜ਼ ਸਾਰਿਆਂ ਦੇ ਰੱਦ ਕੀਤੇ ਆ। ਇਹਨਾਂ ਨੂੰ ਪਤਾ ਆ ਕਿ ਪਿੰਡਾਂ ਦੇ ਵਿੱਚ ਜੇ ਇਲੈਕਸ਼ਨ ਹੁੰਦੀ ਆ ਤੇ ਕਾਂਗਰਸ ਪਾਰਟੀ ਦੇ ਬੜੇ ਅਹ, ਤਗੜੇ ਸਰਪੰਚ ਜਿਹੜੇ ਆ ਸਾਰੇ ਬਣਦੇ।
ਤੇ ਹੁਣ ਤੁਸੀਂ ਅਗਲੀ ਅਗਲਾ ਸਟੈਪ ਕੀ ਹੈ ਜੇ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ?
ਅਸੀਂ ਐਸਡੀਐਮ ਮੈਡਮ ਕੋਲ ਮਿਲ ਕੇ ਆਏ ਆ, ਫਿਰ ਦੁਬਾਰਾ ਉਹਨਾਂ ਨੂੰ ਵੀ ਕਵਾਂਗੇ, ਡੀਸੀ ਸਾਹਿਬ ਨੂੰ ਮਿਲਾਂਗੇ ਤੇ ਉਹਨਾਂ ਨੂੰ ਮੇਲ ਵੀ ਕੀਤੀ ਆ।
ਐਸਡੀ ਮੈਡਮ ਕੀ ਆਂਦੇ?
ਐਸਡੀਐਮ ਮੈਡਮ ਕਹਿੰਦੇ ਵੀ ਤੁਸੀਂ ਜਾਓ ਤੇ ਤੁਹਾਨੂੰ ਜੋ ਵੀ ਤੁਹਾਨੂੰ ਲੋੜੀਂਦੇ ਕਾਗਜ਼ਾਤ ਦੇਣਗੇ।
ਕਿਹੜਾ ਪਿੰਡ ਜੀ ਤੁਹਾਡਾ?
ਖਹਿਰਾ ਖਹਿਰਾ ਕਲਾਂ ਜੀ।
ਅਹ ਕਿਹੜੀ ਪਾਰਟੀ ਦੇ?
ਕਾਂਗਰਸ ਪਾਰਟੀ।
ਤੇ ਅਹ ਕੀ ਮਸਲਾ ਸਾਰਾ?
ਮਸਲਾ ਜੀ, ਮੈਂ ਹੀ ਕਾਗਜ਼ ਭਰੇ ਆ ਨੌਵਾਂ ਜਾਣਿਆਂ ਦੇ, ਉੱਥੇ ਸੱਤ ਮੈਂਬਰ ਪੰਚਾਇਤ ਨੇ, ਦੋ ਸਰਪੰਚਾਂ ਦੇ ਭਰੇ ਆ, ਸਾਰੇ ਦੇ ਸਾਰੇ ਜੀ ਕੈਂਸਲ ਕਰ ਦਿੱਤੇ ਗਏ ਆ। ਇਹਨਾਂ ਨੂੰ ਇੰਨਾ ਡਰ ਆ ਸਾਡੇ ਕੋਲ, ਖਾਸ ਕਰਕੇ ਮੇਰੇ ਕੋਲ, ਖੈ- ਆਹ ਹਲਕੇ 'ਚ ਮੈਂ ਇੱਕ ਵੀ ਨਹੀਂ ਇਹਨਾਂ ਦਾ ਬਣ ਦਿੰਦਾ। ਮੇਰੇ ਨੌ ਦੇ ਨੌ ਬਹਾਲ ਕਰਨ ਅੱਜ ਹੀ, ਜੇ ਇੱਕ ਵੀ ਇਹਨਾਂ ਦਾ ਬਣ ਜੇ ਮੈਂ ਪਿੰਡ ਛੱਡ ਦੂੰਗਾ। ਇਹਨਾਂ ਨੂੰ ਲਿਆਓ, ਮੇਰੇ ਮੁਕਾਬਲੇ ਖਿਲਾਰ ਲਓ, ਕਾਗਜ਼ ਮੇਰੇ ਬਹਾਲ ਕਰਕੇ ਦੋ ਨੌ। ਜੇ ਨੌ ਦੇ ਨੌ ਨਾਲ ਜਿੱਤ ਕੇ ਅਸੀਂ ਆਈਏ ਤਾਂ ਫਿਰ ਐਵੇਂ ਥੋੜਾ ਵੀ ਕਾਗਜ਼ ਰਿਜੈਕਟ ਕਰਾ ਦਿਓ, ਉਹ ਕਰਾ ਦਿਓ, ਇਹ ਇਹ ਕੋਈ ਗੱਲ ਥੋੜਾ ਬਣਦੀ ਆ। ਲ- ਲੜੋ ਇਲੈਕਸ਼ਨ। ਪਹਿਲਾਂ ਚਾਰ ਪਹਿਲਾਂ ਚਾਰ ਦਿਨ ਸਾਨੂੰ ਦਿੱਤੇ ਨਹੀਂ ਨੋਮੀਨੇਸ਼ਨ ਵਾਸਤੇ, ਨਾ ਚੋਲਾ ਚਿੱਠ ਸਿੱਧਾ ਨਹੀਂ ਦਿੱਤੀਆਂ, ਕਦੀ ਉਧਰ ਧੱਕੇ ਖਾਓ, ਕਦੀ ਉੱਥੇ ਉੱਠ ਪੋ, ਵੀਡੀਓ ਚਲ। ਡਰ ਡਰ ਕਾਹਦਾ ਫਿਰ?
ਹਾਂ, ਡਰ ਕਾਹਦਾ? ਇੰਨਾ ਲੱਤਾਂ ਦੇ ਦਮ ਹੈ ਤੇ।
ਚਿਲਤਾ ਜਿੱਦਾਂ ਮੈਂ ਦਿਖ ਲਾਰੋ, ਹੁਣ ਤੁਰੇ ਫਿਰਦੇ ਨੇ ਮੈਂਬਰ।
ਤੇ ਕਿ- ਕਿਹਦੇ ਦਬਾਅ ਦੀ ਇਹ ਕੀਤਾ ਗਿਆ ਸਾਰਾ?
ਦਬਾਅ ਸਰਕਾਰ ਦਾ ਹੀ ਹੈ ਜੀ, ਦਬਾਅ ਤੇ ਸਰਕਾਰ ਦਾ ਹੀ ਆ ਤੇ ਜੋ ਕੁਛ ਆਰਓ ਕਰਨ ਦੇ ਨੇ, ਆਰਓ।
ਨੌ ਦੇ ਨੌ ਪ੍ਰੋਜੈਕਟ?
ਨੌ ਦੇ ਨੌ ਹੀ ਰਿਜੈਕਟ ਹੈ ਜੀ। ਦੋ ਦੋ ਹੀ ਨੋਮੀਨੇਸ਼ਨ ਸਰਪੰਚਾਂ ਦੇ ਮਗਰ ਦੋ ਭਰੇ ਸੀ ਤੇ ਸੱਤ ਮੈਂਬਰ ਪੰਚਾਇਤ ਨੇ ਜੀ। ਬਿਲਕੁਲ ਸਹੀ ਇੱਕੋ ਥਾਂ ਭਰੇ ਆ, ਕੋਈ ਗੱਲ ਨਹੀਂ, ਹਰ ਕਾਗਜ਼ ਲੱਗਾ, ਕੱਲੇ ਕੱਲੇ ਦੀ ਵੀਡੀਓ ਬਣਾਈ ਅਸੀਂ।
ਇਹ ਆਰਓ ਨੇ ਅਹ, ਆਪਣੇ ਜਿਹੜੇ ਤੁਹਾਡੇ ਡਾਕੂਮੈਂਟ ਸੀ ਉਹ ਬਿਲਕੁਲ ਚੈੱਕ ਕਰਕੇ ਤੁਸੀਂ?
ਤੇ ਤੇ ਯਾਰ ਸੀਟ ਦਿੱਤੀ ਸਾਨੂੰ, ਕੋਈ ਗੱਲ ਨਹੀਂ। ਪਰਸੋਂ ਪਤਾ ਲੱਗਾ ਵੀ ਤੁਹਾਡੇ ਜੀ ਕੁਛ ਨਹੀਂ ਲਿਖਿਆ ਇਹਨਾਂ, ਲਗਾੜੀ ਲਿਖਤਾ ਰੱਦ। ਸਾਨੂੰ ਕਾਰਨ ਦੱਸੋ, ਅਸੀਂ ਅੱਜ ਕਾਰਨ ਪੁੱਛਣ ਹੀ ਆਏ ਵੀ ਕਾਰਨ ਦੱਸੋ ਤੁਹਾਡਾ ਰੱਦ ਹੋਣ ਦਾ ਕਾਰਨ ਕੀ, ਕੀ ਗਲਤੀ ਕਿਹੜੀ ਆ? ਜੇ ਗਲਤ ਭਰੇ ਤਾਂ ਵੀ ਦੱਸੋ।
ਕਾਰਨ ਹੀ ਨਹੀਂ ਦੱਸਿਆ ਜਾ ਰਿਹਾ।
ਕਾਰਨ ਕੋਈ ਨਹੀਂ ਦੱਸਿਆ ਜਾ ਰਿਹਾ। ਅਸੀਂ ਹਾਈ ਕੋਰਟ ਤੱਕ ਵੀ ਜਾਵਾਂਗੇ, ਹਰ ਇੱਕ ਥਾਂ ਜਾਵਾਂਗੇ। ਆਰਓ ਜਿਹੜਾ ਉਹਨੂੰ ਵੀ ਪੁੱਛਾਂਗੇ, ਹੁਣ ਆਰਓ ਉੱਥੇ ਹੈ ਨਹੀਂ, ਹੁਣ ਫਿਰ ਅਸੀਂ ਚੱਲੇ ਆ ਉੱਥੇ ਜਾ ਕੇ ਧਰਨਾ ਲਾਉਣਾ ਜੀ।
ਹਾਂਜੀ, ਕਿਹੜਾ ਪਿੰਡ ਜੀ ਤੁਹਾਡਾ?
ਮੇਰਾ ਪਿੰਡ ਸੇਖਵਾਂ ਜੀ।
ਅੱਛਾ, ਤੇ ਕੀ ਤੁਹਾਡੇ ਵੀ ਕਾਗਜ਼ ਰੱਦ ਆ ਉਮੀਦਵਾਰ?
ਹਾਂ ਹਾਂਜੀ, ਮੇਰੇ ਵੀ ਕਾਗਜ਼ ਰੱਦ ਨੇ। ਮੈਂ ਸੱਤ ਮੈਂਬਰਾਂ ਦੇ ਕਾਗਜ਼, ਇੱਕ ਅ, ਸਰਪੰਚ ਦੇ ਕਾਗਜ਼ ਭਰੇ ਸੀਗੇ। ਉਹਨਾਂ ਦੇ ਵਿੱਚੋਂ ਦੋ, ਸਾਰੀਆਂ ਫਾਈਲਾਂ ਇੱਕ ਹੀ ਵਕੀਲ ਨੇ ਭਰੀਆਂ ਨੇ, ਉਹਨਾਂ ਵਿੱਚੋਂ ਦੋ ਛੱਡ ਕੇ ਪੰਜ ਰੱਦ ਕੀਤੀਆਂ ਗਈਆਂ ਨੇ। ਮੈਂ ਇਹ ਪੁੱਛਣਾ ਚਾਹੁੰਦਾ ਕਿ ਜੇ ਸੱਤ ਪੰਜ ਰੱਦ ਕੀਤੀਆਂ, ਦੋ ਕਿਉਂ ਨਹੀਂ ਹੋਈਆਂ ਫਿਰ?
ਡਾਕੂਮੈਂਟ ਸੇਮ ਸੀਗੇ?
ਸੇਮ ਡਾਕੂਮੈਂਟ ਸਾਰੇ, ਹਾਂਜੀ। ਮੈਂ ਉਸ ਤੋਂ ਪਹਿਲਾਂ ਕਿ ਮੈਂ ਜਦੋਂ ਫਾਈਲਾਂ ਜਮ੍ਹਾਂ ਕਰਵਾਈਆਂ ਨੇ, ਮੈਂ ਸਵੇਰੇ ਨੌਂ ਵਜੇ ਮੈਂ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਬਕਾਇਦਾ ਚੋਣ ਕਮਿਸ਼ਨ ਅ, ਮਤਲਬ ਕਿ ਫਾਈਲਾਂ ਮੈਂ ਮੇਲ ਕੀਤੀਆਂ ਨੇ ਆਪਣੀਆਂ, ਸਾਰੇ ਪੀਡੀਐਫ ਮੇਰੇ ਕੋਲ ਪਏ ਨੇ। ਮੈਂ ਜਵਾਬ ਪੁੱਛਣਾ ਚਾਹੁੰਦਾ ਇਹਨਾਂ ਨੂੰ ਕਿ ਮੇਰੀਆਂ ਫਾਈਲਾਂ ਰਿਜੈਕਟ ਕਿਉਂ ਕੀਤੀਆਂ ਨੇ, ਪਰ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਇਹਨਾਂ ਨੇ ਸਾਰਿਆਂ ਨੇ ਮਿਲ ਭੁਗ ਮਿਲੀ ਭੁਗਤ ਕਰਕੇ, ਪੈਸੇ ਪੂਸੇ ਦੇ ਕੇ ਸਾਡੀਆਂ ਜਾਣਬੁੱਝ ਕੇ ਫਾਈਲਾਂ ਰਿਜੈਕਟ ਕਰਵਾਈਆਂ ਨੇ। ਇਹ ਡਰ, ਇਹਨਾਂ ਨੂੰ ਡਰ ਸੀਗੀ ਸਾਡੇ ਵੱਲੋਂ ਕਿ ਇਹ ਜ- ਸਾਰੇ ਜਿੱਤਦੇ ਨੇ, ਜਿੱਤਣ ਦੇ ਇਹਨਾਂ ਨੇ ਡਰ ਕਰਕੇ ਜਿਹੜੇ ਅ, ਵਜ੍ਹਾ ਕਰਕੇ ਇਹਨਾਂ ਨੇ ਪੈਸੇ ਭਰ ਕੇ ਤੇ ਸਾਡੀਆਂ ਫਾਈਲਾਂ ਰਿਜੈਕਟ ਕਰਾਈਆਂ ਨੇ।
ਹੁਣ ਅਗਲਾ ਸਟੈਪ ਕੀ ਹੋਊ?
ਅਸੀਂ ਹਾਈ ਕੋਰਟ ਵੀ ਜਾਵਾਂਗੇ, ਜਿੱਥੋਂ ਤੱਕ ਸਾਨੂੰ ਜਾਣਾ ਪਿਆ ਅਸੀਂ ਕ- ਜਾਵਾਂਗੇ। ਆਪਣਾ ਆਰਓ ਸਾਹਿਬ, ਏਆਰਓ ਸਾਹਿਬ ਜੋ ਵੀ ਆ, ਆਪਾਂ ਇਹਨਾਂ ਨੂੰ ਸਜ਼ਾ ਵੀ ਦਵਾਵਾਂਗੇ ਜੇ ਇਹਨਾਂ ਨੇ ਸਾਡਾ ਸਾਨੂੰ ਇਨਸਾਫ ਨਾ ਦਿਵਾਇਆ ਤੇ। ਜਿੱਥੋਂ ਤੱਕ ਸਾਨੂੰ ਜਾਣਾ ਪਿਆ ਅਸੀਂ ਪਹੁੰਚ ਕਰਾਂਗੇ, ਅਸੀਂ ਬਹਿਣ ਬੈਠਾਂਗੇ ਨਹੀਂ।
ਹਾਂਜੀ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਅਲੀਵਾਲ ਜੱਟਾਂ ਜੀ।
ਕੀ ਨਾਂ ਤੁਹਾਡਾ?
ਹਰਵਿੰਦਰ ਸਿੰਘ।
ਹਾਂ, ਤੇ ਹੁਣ ਕੀ ਤੁਹਾਡਾ ਇੱਥੇ ਆਰਓ ਦੇ ਆਫਿਸ 'ਚ ਤੁਸੀਂ ਆਏ ਹੋ?
ਸਾਡਾ ਮਸਲਾ ਇਹ ਜੀ, ਸਾਡਾ ਇੱਕ ਵਿਕਰਮਜੀਤ ਸਿੰਘ ਮੈਂਬਰ ਜੋ ਯੋਗ ਪਾਇਆ ਗਿਆ ਹੈ, ਉਹਨਾਂ ਦਾ ਇਸ ਦੇ ਮੁਕਾਬਲੇ ਮੈਂਬਰ ਆ ਮਹਿੰਗਾ ਸਿੰਘ। ਇਹ ਸਾਡਾ ਵਿਕਰਮਜੀਤ ਸਿੰਘ ਨੂੰ ਕਟਾ ਕੇ ਤੇ ਮਹਿੰਗਾ ਸਿੰਘ ਨੂੰ ਬਹਾਲ ਕਰਾਉਣ ਦੇ ਚੱਕਰ 'ਚ ਫਿਰਨ ਡਏ ਆ। ਜਦ ਕਿ ਕਈ ਕਹਿੰਦੇ ਸਾਡਾ ਸਰਟੀਫਿਕੇਟ ਨਹੀਂ ਲੱਗਾ, ਆਹ ਨਹੀਂ ਲੱਗਾ, ਜਦ ਕਿ ਆਰਓ ਸਾਹਿਬ ਨੇ ਸਾਨੂੰ ਯੋਗ ਪਾਇਆ ਗਿਆ ਵਾ। ਇਹ ਹੁਣ ਇਸੇ ਕਟਾਉਣ ਦੇ ਚੱਕਰ 'ਚ ਨੱਠੇ ਭੱਜੇ ਫਿਰਦੇ ਸਾਡੇ ਪਿੰਡ ਵਾਲੇ। ਬਾਕੀ ਸਰਪੰਚੀ ਦੇ ਦੋਵੇਂ ਕਾਗਜ਼ਾਂ ਦੇ ਦੋਵੇਂ ਫਾਈਲਾਂ ਰੱਦ ਕਰਤੀਆਂ ਨਾ।
ਕਿਹੜਾ ਕਿਹੜੀ ਪਾਰਟੀ ਤੁਹਾਡੀ?
ਸਾਡੀ ਕਾਂਗਰਸ ਪਾਰਟੀ।
ਅੱਛਾ, ਤੁਹਾਡੇ ਸਰਪੰਚ ਦੇ ਜਿਹੜੇ ਉਮੀਦਵਾਰ ਦੇ ਕਾਗਜ਼ ਰਿਜੈਕਟ ਤੇ ਮੈਂਬਰ
ਦੋਵੇਂ ਰਿਜੈਕਟ ਕਰਤੇ ਨੇ ਜੀ। ਇੱਕ ਇੱਕ ਮੈਂਬਰ ਦੇ ਰੱਦ ਕਰਤੇ ਆ ਜੀ।
ਤੇ ਮੈਂਬਰ ਪੰਚਾਇਤ ਬਚੇ ਕਿੰਨੇ ਹੁਣ?
ਬਜੇ ਤਿੰਨ ਜੀ।
ਅੱਛਾ, ਬਾਕੀ ਸਰਪੰਚ ਦੇ ਵੀ ਕਾਗਜ਼ ਰੱਦ?
ਹਾਂਜੀ।
ਅੱਛਾ।
ਤੋਂ ਤਿੰਨਾਂ ਦੀ ਇਲੈਕਸ਼ਨ ਹੋਣਾ ਜੀ।
ਅੱਛਾ, ਯਾਨੀ ਕਿ ਜੇ ਇਹ ਇਹ ਰੱਦ ਕਿਉਂ ਨਾ ਕਰਵਾਏ?
ਰੱਦ ਹਾਰ ਦੇ ਹੰਡੇ ਇਹਨਾਂ ਨੂੰ, ਜੇ ਹਾਰ ਦੇ ਤਾਂ ਨੱਠੇ ਭੱਜੇ ਪਿੰਡ ਆ ਸਾਡੀ।
ਅੱਛਾ।
ਇਹ ਤਿੰਨਾਂ ਦੀ ਇਲੈਕਸ਼ਨ ਹੋਣੀ ਅੱਜ ਵੀ, ਅਜੇ ਤਾਈਂ ਫਿਰ ਵੀ ਜਿੱਤਦੇ ਆ। ਇਹ ਤਿੰਨ ਮੈਂਬਰ ਆੜਾ ਇਲੈਕਸ਼ਨ ਲੜਨਾ ਅੱਜ ਵੀ, ਅੱਜ ਹੀ ਜਿੱਤਦੇ ਆ।
ਤੇ ਜੇ ਕਾਗਜ਼ ਬਾਹਰ ਰਹਿੰਦੇ
ਤਾਂ ਬਾਅਦ ਵਿੱਚ ਚੀਕਾ ਕਰਾ ਦੇਣੀਆਂ ਕਿਉਂਕਿ।
ਠੀਕ ਹੈ। ਕਿਹੜਾ ਪਿੰਡ ਹੈ ਜੀ?
ਅਲੀਵਾਲ ਅਰਾਈਆਂ ਜੀ ਮੇਰਾ ਪਿੰਡ।
ਅੱਛਾ।
ਮੈਂ ਉੱਥੋਂ ਸਰਪੰਚ ਖਲੋਤਾ ਸੀ ਤੇ ਸ- ਇਹ ਕਾਂਗਰਸ ਪਾਰਟੀ ਵੱਲੋਂ।
ਅੱਛਾ।
ਤੇ ਪਹਿਲੋਂ ਆਂਦੇ ਵੀ ਕਾਂਗ ਅਹ ਕਿਸੇ ਪਾਰਟੀ ਵੱਲੋਂ ਇਲੈਕਸ਼ਨ ਨਹੀਂ ਹੋਊਗੀ। ਜਦੋਂ ਇਹਨਾਂ ਨੇ ਇਹ ਗੱਲ ਕਹਿਤੀ ਤੇ ਫਿਰ ਇਹਨਾਂ ਦੇ ਕਾਗਜ਼ ਰਿਜੈਕਟ ਕਰਨ ਦਾ ਕੀ ਮਤਲਬ ਹੋਇਆ? ਸਾਡੇ ਕਾਗਜ਼ ਕਿਉਂ ਰਿਜੈਕਟ ਕੀਤੇ ਗਏ? ਸਾਡੇ ਕਾਗਜ਼ ਰਿਜੈਕਟ ਕਰਤੇ ਇਹਨਾਂ ਨੇ, ਮੇਰੇ ਮੈਂਬਰਾਂ ਦੇ ਤਿੰਨਾਂ ਦੇ ਕਾਗਜ਼ ਰਿਜੈਕਟ ਕਰਤੇ ਆ। ਅਸੀਂ ਕਿ ਵਕੀਲ ਦੇ ਥਰੂ ਕਾਗਜ਼ ਭਰਾਏ ਸੀਗੇ, ਫਿਰ ਵੀ ਸਾਡੇ ਰਿਜੈਕਟ ਕੀਤੇ ਗਏ ਆ। ਸਾਨੂੰ ਕੋਈ ਅਜੇ ਤੱਕ ਕਾਰਨ ਨਹੀਂ ਦੱਸਿਆ ਗਿਆ ਕਿ ਕਿ- ਕਿਉਂ ਕਾਗਜ਼ ਰਿਜੈਕਟ ਕੀਤੇ ਗਏ ਆ। ਇਹ ਸ਼ਰੇਆਮ ਧੱਕੇਸ਼ਾਹੀ ਆ ਜੀ। ਆ ਜਿਹੜੀ ਸਰਕਾਰ ਆਈ ਆ ਨਾ, ਇਹਨੇ ਇੰਨੀ ਹਨੇਰਗਰਦੀ ਪਾਈ ਆ। ਇਹਨਾਂ ਇਹਦੇ ਤੋਂ ਅਫਸਰ ਵੀ ਸਾਰੇ ਚਾਲੂ ਆ ਤੇ ਪਬਲਿਕ ਤੇ ਜਿਹੜਾ ਜੋ ਕੁਝ ਕੀਤਾ ਨਾ ਇਹਨਾਂ ਨੇ, ਪੈਸੇ ਲੈ ਲੈ ਕੇ ਤੇ ਬਣਾਤੇ ਆ ਸਰਪੰਚ। ਸਾਰੇ ਪਿੰਡਾਂ 'ਚ ਸਰਪੰਚ ਪੈਸੇ ਲੈ ਕੇ ਬਣਾਏ ਹਨ ਤੇ ਨੇਰਗਰਦੀ ਇੰਨੀ ਪਾਈ ਆ, ਇਹਨਾਂ- ਕੋਈ ਸੁਣਦਾ ਹੀ ਨਹੀਂਗਾ। ਅਸੀਂ ਇਹਨਾਂ ਤੋਂ ਸਤਾਏ ਇੰਨੇ ਆ, ਸਾਰੀ ਪਬਲਿਕ ਸਤ ਗਈ ਆ ਇਹਨਾਂ ਕੋਲ।
ਤੇ ਹੁਣ ਅਗਲਾ ਤੁਹਾਡਾ ਕੀ ਆ ਐਕਸ਼ਨ?
ਅਸੀਂ ਜੀ ਹਾਈ ਕੋਰਟ ਤੱਕ ਤੇ ਸੁਪਰੀਮ ਕੋਰਟ ਤੱਕ ਤੇ ਜਾਵਾਂਗੇ ਜੀ। ਹਾਂ।
ਕਿਹਦੇ ਤੁਹਾਡੇ ਆਰਓ ਕੌਣ ਸੀਗੇ?
ਸਾਡੇ ਯਾਰ ਐਸਡੀਓ ਸਾਹਿਬ ਸੀਗੇ ਜੀ, ਬਿਜਲੀ ਬੋਰਡ।
ਤੇ ਕਿੰਨਾ ਨੰਬਰ ਸੀ, ਕਿੱਥੇ ਸੀਗੇ?
ਇਹ ਇਹ ਸ- ਹਾਂਜੀ।
ਮੈਂ ਪਵਿੱਤਰਪਾਲ ਸਿੰਘ, ਪਿੰਡ ਖਹਿਰਾ ਕਲਾਂ। ਸਾਡੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋਈ ਆ। ਮੇਰਾ ਸਾ- ਕਾਂਗਰਸ ਪਾਰਟੀ ਦਾ ਉਮੀਦਵਾਰ, ਸਾਡੇ ਕੋਈ ਮੈਂਬਰ ਨਹੀਂ ਇਹਨਾਂ ਛੱਡਿਆ, ਕੋਈ ਪੰਚ ਨਹੀਂ, ਸਰਪੰਚੀ ਦੇ ਕਾਗਜ਼ ਵੀ ਰੱਦ ਕੀਤੇ ਗਏ ਆ। ਇਹ ਹੁਣ ਸਰਕਾਰ ਦੀ ਮਿਲੀ ਭੁਗਤ ਆ ਜਾਂ ਅਫਸਰ ਸਾਹਿਬਾਨ ਦੀ ਮਿਲੀ ਭੁਗਤ ਆ, ਮੈਨੂੰ ਨਹੀਂ ਪਤਾ ਕਿ ਪੰਨੂ ਸਾਹਿਬ ਕੋ ਪੈਸੇ ਗਏ ਆ ਕਿ ਜਾਂ ਅਫਸਰ ਸਾਹਿਬਾਨਾਂ ਨੇ ਪੈਸੇ ਪੈਸੇ ਲਏ ਆ। ਸਾਡੇ ਇੱਕ
ਆਰਓ ਕੌਣ ਸੀ ਤੁਹਾਡਾ?
ਜਗਦੀਪ ਸਿੰਘ।
ਜਗਜੀਤ।
ਜਗਜੀਤ।
ਸਾਡਾ ਆਰਓ ਪ੍ਰਭਜੋਤ ਸਿੰਘ, ਪ੍ਰਭਜੋਤ ਸਿੰਘ ਬੁਆਏ ਸਕੂਲ ਸਾਡੇ ਹੋਏ ਸੀਗੇ। ਹਾਂਜੀ, ਕਾਗਜ਼ ਉਹਨਾਂ ਕੋਈ ਕ- ਸਪਸ਼ਟੀਕਰਨ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਕਹਿੰਦੇ ਡੀਸੀ ਸਾਹਿਬ ਨੂੰ ਕੋ ਜਾਓ, ਉਹਨਾਂ ਨੂੰ ਐਪਲੀਕੇਸ਼ਨ ਦਿਓ।
ਪੁੱਛਿਆ ਕਾਰਨ?
ਹਾਂਜੀ, ਤੇ ਮੈਂ ਤੇ ਇਹ ਕਹਿੰਦਾ ਵੀ ਭਗਵੰਤ ਮਾਨ ਨੂੰ ਅੱਖਾਂ ਖੋਲ ਕੇ ਬਿਆਨ ਦੇਣੇ ਚਾਹੀਦੇ। ਇਹਨਾਂ ਬਿਆਨ ਪਹਿਲਾਂ ਦਿੱਤੇ ਸੀਗੇ, ਅਸੀਂ ਬਿਲਕੁਲ ਨਰੋਲ ਇਲੈਕਸ਼ਨ ਕਰਵਾਵਾਂਗੇ। ਇਹਨਾਂ ਇੱਕ ਵੀ ਕਾਗਜ਼ ਸਾਡਾ ਨਹੀਂ ਛੱਡਿਆ। ਇਹਨਾਂ ਨੂੰ ਇੰਨਾ ਹਾਰ ਦਾ ਡਰ ਸੀ, ਸਾਡਾ ਇੱਕ ਵੀ ਛੱਡ ਦਿੰਦੇ, ਅਸੀਂ ਉਹ ਵੀ ਜਿਤਾ ਕੇ ਵਿਖਾਉਣਾ ਸੀ ਇਹਨਾਂ ਨੂੰ। ਸਾਡੇ ਪਤਾ ਨਹੀਂ ਕੀ ਗੱਲ, ਪੰਨੂ ਸਾਹਿਬ ਨੂੰ ਸਾਡੇ ਕੋਲ ਇੰਨਾ ਹੀ ਡਰ ਆ ਗਿਆ ਵੀ ਇਹਨਾਂ ਬੰਦਿਆਂ ਨੇ ਪਤਾ ਨਹੀਂ ਕੀ ਕਰ ਦੇਣਾ, ਇਹਨਾਂ ਸਾਰੇ ਸਾਡੇ ਬੰਦੇ ਹਰਾ ਦੇਣੇ ਆ। ਸਾਰੇ ਪਿੰਡਾਂ 'ਚ ਅਲੀਵਾਲ ਜੱਟਾਂ ਤੋਂ ਸਰਪੰਚ, ਇਹਨਾਂ ਨਾਲ ਵੀ ਇਹੋ ਕੁਝ ਹੀ ਹੋਇਆ ਆ, ਸੇਖਵਾਂ ਤੋਂ ਨੇ, ਇਹਨਾਂ ਨਾਲ ਵੀ ਇਹੋ ਕੁਝ ਹੋਇਆ। ਜਿੰਨੇ ਇੱਥੇ ਮੋਹਤਬਰ ਖੜੇ ਨੇ, ਸਾਰਿਆਂ ਦੇ ਪੇਪਰ ਰਿਜੈਕਟ ਕੀਤੇ ਗਏ ਨੇ। ਸਿਰਫ ਇਹੋ ਵੀ ਸਾਡੇ ਸਾ- ਸਰਪੰਚ ਬਣਨਾ ਹੀ ਕੋਈ ਨਹੀਂ ਆ ਆਮ ਪਾਰਟੀ ਦਾ। ਇਸ ਕਰਕੇ ਉਹਨਾਂ ਸਾਡੇ ਸਿਰਫ ਕਾਂਗਰਸ ਪਾਰਟੀ ਨੂੰ ਮੁੱਖ ਰੱਖਦੇ ਆ। ਅਕਾਲੀਆਂ ਦੇ ਵੀ ਮੇਰੇ ਪਿੰਡ ਬਚੇ ਜੇ, ਜਿਹੜੇ ਆਪਣੇ ਆਪ ਨੂੰ ਕਾਂਗਰਸੀ ਦੱਸਦੇ ਸੀ ਨਾ, ਉਹ ਅਕਾਲੀ ਦਲ ਵੱਲੋਂ ਕ- ਦੋ ਸਾਲ ਇੱਧਰ, ਦੋ ਸਾਲ ਉੱਧਰ, ਠੀਕ ਆ ਨਾ? ਇਸ ਕਰਕੇ ਉਹਨਾਂ ਦੇ ਕਾਗਜ਼ ਬਚੇ ਹੋਏ, ਉਹਨਾਂ ਦੇ ਸਾਰੇ ਮੈਂਬਰ ਸੇਫ ਆ। ਸਾਡੇ ਤੋਂ ਇੰਨਾ ਕਾਹਦਾ ਡਰ ਆ ਗਿਆ? ਸਾਡੇ ਨਾ ਕੋਈ ਇੱਕ ਮੈਂਬਰ ਵੀ ਨਹੀਂ ਛੱਡਿਆ, ਨਾ ਸਰਪੰਚ।
ਜਿਹੜਾ ਅੱਜ ਦਾ ਸਾਡਾ ਮੇਨ ਫੋਕਸ ਜਿਹੜਾ ਚੱਲ ਰਿਹਾ, ਉਹ ਇਹ ਹੈ ਵੀ ਜਿਹੜੇ ਕੈਂਡੀਡੇਟ ਜਿਨ੍ਹਾਂ ਨੇ ਆਪਣੇ ਕਾਗਜ਼ ਵਾਪਸ ਲੈਣੇ ਨੇ, ਤਿੰਨ ਵਜੇ ਤੱਕ ਦਾ ਟਾਈਮ ਉਹਨਾਂ ਦਾ ਵਾਪਸ ਲੈਣ ਦਾ ਹੀ ਹੈ ਤੇ ਉਸ ਤੋਂ ਬਾਅਦ ਆ ਸਿੰਬਲ ਅਲਾਟਮੈਂਟ ਹੈ, ਕਿਉਂਕਿ ਅੱਜ ਇਹੀ ਕੰਮ ਬਹੁਤ ਜ਼ਿਆਦਾ ਹੈ। ਤੇ ਬਾਕੀ ਜੋ ਵੀ ਅੱਗੋਂ ਹਦਾਇਤਾਂ ਹੋਣਗੀਆਂ ਮਹਿਕਮੇ ਦੀ ਜਾਂ ਡੀਸੀ ਸਾਹਿਬ ਦੀਆਂ, ਜਿੱਦਾਂ ਵੀ ਆ, ਉਹਦਾ ਸਾਰਾ ਆਪਾਂ ਜੋ ਵੀ ਹੈ, ਜੋ ਵੀ ਜਵਾਬ ਹੈ, ਜਿੱਦਾਂ ਜਿੱਦਾਂ ਨੈਕਸਟ ਡੇ ਆਪਾਂ ਉਹਨੂੰ ਕਰਾਂਗੇ।
ਅੱਛਾ, ਇਹ ਜਿਹੜਾ ਰੀਜਨ ਪੁੱਛਣ ਡਏ ਸੀ ਜਿਹੜੇ ਸਰਪੰਚ, ਉਹ ਯਾਨੀ ਕਿ ਜਿਸ
ਹਾਂਜੀ। ਕੋਈ ਗੱਲ ਨਹੀਂ, ਇਹਨਾਂ ਦਾ ਹਾਂ ਇਹਨਾਂ ਦਾ ਜੋ ਵੀ ਰੀਜ਼ਨ ਹੈ, ਬਿਲਕੁਲ ਜਿਹੜੀ ਇਹਨਾਂ ਨੇ ਫਾਈਲਾਂ ਦਿੱਤੀਆਂ, ਉਹ 'ਚ ਜਿਹੜੀਆਂ ਕਮੀਆਂ ਪਾਈਆਂ ਗਈਆਂ, ਉਹਨਾਂ ਕਮੀਆਂ ਨੂੰ ਵੇਖ ਕੇ ਹੀ ਉਹ ਸਾਰਾ ਕੁਝ ਜੋ ਕਾਗਜ਼ ਨਹੀਂ ਪੂਰੇ ਇਹਨਾਂ ਦੇ ਜਾਂ ਉਹਨਾਂ 'ਚ ਕਮੀਆਂ ਨੇ, ਉਹਦੇ ਕਰਕੇ ਇਹਨਾਂ ਦੇ ਰੱਦ ਹੋਏ ਨੇ। ਬਾਕੀ ਦੇ ਸਾਰਿਆਂ ਦੇ ਵੇਖੋ, ਸਾਰਾ ਜੋ ਕੁਝ ਜਿਹੜਾ ਸਹੀ ਉਹ ਬਿਲਕੁਲ ਅੱਗੇ ਸਹੀ ਹੋ ਚੁੱਕਾ ਉਹਨਾਂ ਦਾ। ਹਾਂਜੀ।